ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਮੁਕੰਮਲ ਸ਼ਬਦ ਇਸ ਪ੍ਰਕਾਰ ਹੈ। ਪ੍ਰਿਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਜਨਮ 7 ਜੁਲਾਈ 1656 ਈਸਵੀ ਵਿੱਚ ਕੀਰਤਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਵਿਖੇ ਪਿਤਾ ਸ੍ਰੀ ਗੁਰੂ ਹਰਿਰਾਏ ਜੀ ਅਤੇ ਮਾਤਾ ਕ੍ਰਿਸ਼ਨ ਕੌਰ ਜੀ ਦੇ ਘਰ ਹੋਇਆ। ਇਸ ਸਥਾਨ ਤੇ ਗੁਰਦੁਆਰਾ ਸ਼ੀਸ਼ ਮਹਿਲ ਬਣਿਆ ਹੋਇਆ ਹੈ। ਇਹ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਵਾਸ ਸਥਾਨ ਹੁੰਦਾ ਸੀ। ਇੱਥੇ ਹੀ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਜੀ ਨੇ ਅਵਤਾਰ ਧਾਰਿਆ ਸੀ। ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨਿੱਘੇ, ਭਰੇ-ਭਰੇ, ਵਿਸ਼ਾਲ ਚਿੱਤ ਅਤੇ ਗਹਿਰ ਗੰਭੀਰ ਸੁਭਾਅ ਵਾਲੇ ਬਾਲਕ ਸਨ। ਸੀਤਲ ਮਨ, ਉਜਲਾ ਚਿਹਰਾ, ਚਮਕ ਤੇ ਸ਼ਾਂਤੀ ਆਪ ਕੋਲੋਂ ਜਗਤ ਨੂੰ ਮਿਲੀ। ਬਾਲਾ ਸਤਿਗੁਰੂ ਜੀ 5 ਸਾਲ ਦੀ ਉਮਰ ਵਿੱਚ ਗੁਰਗੱਦੀ ਦੇ ਵਾਰਸ ਬਣਦੇ ਹਨ। ਗੁਰਗੱਦੀ ਦੇ ਜਾਨਸ਼ੀਨਾਂ ਵਿੱਚੋਂ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਸਭ ਤੋਂ ਛੋਟੀ ਉਮਰ ਦੇ ਜਾਨਸ਼ੀਨ ਸਨ। 5 ਸਾਲ ਦੀ ਉਮਰ ਵਿੱਚ ਗੁਰੂ ਪਦ ਯੋਗ ਹੋ ਜਾਣਾ, ਡਿਠੈ ਸਭ ਦੁੱਖ ਜਾਏ ਦਾ ਮਾਣ ਹਾਸਲ ਕਰ ਲੈਣਾ, ਇਹ ਵਿਸ਼ਵ ਦੇ ਇਤਿਹਾਸ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਹੈ। ਸਿੱਖ ਲਹਿਰ ਦਾ ਅਮਲੀ ਤਜਰਬਾ ਹੈ ਕਿ 5 ਸਾਲਾਂ ਦਾ ਬੱਚਾ ਵੀ ਇੱਕ ਸਫਲ ਆਗੂ ਬਣ ਸਕਦਾ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਵਿਸ਼ਵ ਦੇ ਧਾਰਮਿਕ ਪੈਗੰਬਰਾਂ, ਗੁਰੂਆਂ ਤੇ ਅਵਤਾਰਾਂ ਵਿੱਚ ਸਭ ਤੋਂ ਛੋਟੀ ਉਮਰ ਦੇ ਸਨ। ਸੱਤਵੇਂ ਪਾਤਸ਼ਾਹ ਨੇ ਆਪ ਨੂੰ ਸਿੱਖ ਲਹਿਰ ਦਾ ਆਗੂ ਬਣਾ ਕੇ ਗੁਰਗੱਦੀ ਦਾ ਵਾਰਸ ਚੁਣ ਕੇ ਇਹ ਭੁਲੇਖਾ ਖਤਮ ਕਰ ਦਿੱਤਾ ਕਿ ਸਿੱਖ ਧਰਮ ਵਿੱਚ ਉਮਰਾਂ ਦਾ ਕੋਈ ਤਕਾਜ਼ਾ ਨਹੀਂ, ਨਾ ਹੀ ਗਰੋਗੀ ਵਾਰਸਾਂ ਦਾ ਗੁਰਗੱਦੀ ਤੇ ਸਿੱਧਾ ਕੋਈ ਹੱਕ ਹੈ ਤੇ ਨਾ ਹੀ ਬਾਣੀ ਲਿਖਣਾ ਕੋਈ ਗੁਰ ਬਣਨ ਦੀ ਨਿਸ਼ਾਨੀ ਹੈ। ਯੋਗ ਵਿਅਕਤੀ ਹੀ ਭਾਵੇਂ ਛੋਟਾ ਹੈ ਜਾਂ ਵੱਡਾ, ਬਾਹਰ ਦਾ ਹੈ ਜਾਂ ਘਰ ਦਾ, ਗੁਰਗੱਦੀ ਦਾ ਵਾਰਸ ਬਣ ਸਕਦਾ ਹੈ।
ਜਿਸ ਸਥਾਨ ਤੇ ਗੁਰੂ ਹਰਿਕ੍ਰਿਸ਼ਨ ਜੀ ਨੂੰ ਗੁਰਿਆਈ ਮਿਲੀ ਸੀ, ਉੱਥੇ ਗੁਰਦੁਆਰਾ ਤਖ਼ਤ ਸਾਹਿਬ ਕੀਰਤਪੁਰ ਬਣਿਆ ਹੋਇਆ ਹੈ। ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦੇ 13ਵੇਂ ਦਿਨ ਪਿੱਛੋਂ ਇਸ ਸਥਾਨ ਤੇ ਗੁਰੂ ਹਰਿਕ੍ਰਿਸ਼ਨ ਜੀ ਨੂੰ ਸਭ ਸੰਗਤ ਨੇ ਗੁਰਗੱਦੀ ਦੇ ਆਸਣ ਤੇ ਬਿਠਾ ਕੇ ਦਸਤਾਰਬੰਦੀ ਕੀਤੀ ਸੀ। ਸਭ ਸਿੱਖ ਸੇਵਕਾਂ ਨੇ ਆਪ ਨੂੰ ਗੁਰੂ ਮੰਨ ਕੇ ਭੇਟਾਵਾਂ ਅਰਪਣ ਕੀਤੀਆਂ। ਬਾਲ ਗੁਰੂ ਹਰਿਕ੍ਰਿਸ਼ਨ ਜੀ ਗੱਦੀ ਨਸ਼ੀਨ ਉਪਰੰਤ ਕੀਰਤਪੁਰ ਸਾਹਿਬ ਵਿੱਚ ਰਹਿ ਕੇ ਗੁਰਮਤਿ ਪ੍ਰੇਮੀਆਂ ਦੀ ਸ਼ਰਧਾ ਨੂੰ ਮੁੱਖ ਰੱਖ ਕੇ ਬਕਾਇਦਾ ਦਰਬਾਰ ਲਗਾਉਂਦੇ, ਨਾਮ ਬਾਣੀ ਦਾ ਪ੍ਰਚਾਰ ਵੀ ਕਰਦੇ ਰਹੇ। ਗੁਰੂ ਸਾਹਿਬ ਦੇ ਵੱਡੇ ਭਰਾ ਰਾਮ ਰਾਏ ਨੇ ਔਰੰਗਜ਼ੇਬ ਦੇ ਦਰਬਾਰ ਵਿੱਚ ਗੱਦੀ ਉੱਤੇ ਆਪਣੇ ਬਹੁਤੇ ਹੱਕ ਨੂੰ ਨਜ਼ਰ ਅੰਦਾਜ਼ ਕਰਨ ਤੇ ਆਪਣੇ ਪਿਤਾ ਦੇ ਫੈਸਲੇ ਵਿਰੁੱਧ ਸ਼ਹਿਨਸ਼ਾਹ ਕੋਲ ਸ਼ਿਕਾਇਤ ਕੀਤੀ ਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਵਰਗੇ ਨਾਬਾਲਗ ਦੇ ਸਮੇਂ ਵਿੱਚ ਉਸ ਦੇ ਪੂਰਵਜਾਂ ਦੇ ਕੀਤੇ ਸਾਰੇ ਕੰਮਾਂ ਦੇ ਨਸ਼ਟ ਹੋ ਜਾਣ ਦੀ ਆਸ਼ੰਕਾ ਹੈ ਅਤੇ ਉਹਨਾਂ ਦੇ ਮੁਰੀਦਾਂ ਵਿੱਚੋਂ ਵਧੇਰੇ ਹਿਰਸੀ ਉਪਾਸਕਾਂ ਨੂੰ ਪੰਜਾਬ ਵਿੱਚ ਗੜਬੜ ਕਰਨ ਤੋਂ ਕੋਈ ਰੋਕ ਨਹੀਂ ਸਕੇਗਾ। ਔਰੰਗਜ਼ੇਬ ਨੇ ਰਾਮ ਰਾਏ ਦੇ ਆਖੇ ਲੱਗ ਕੇ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੂੰ ਦਿੱਲੀ ਸੱਦਿਆ। ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦਿੱਲੀ ਜਾਣਾ ਨਹੀਂ ਸਨ ਚਾਹੁੰਦੇ, ਪਰ ਮਿਰਜ਼ਾ ਰਾਜਾ ਜੈ ਸਿੰਘ, ਜੋ ਸੂਰਜਵੰਸ਼ੀ ਹੋਣ ਦੇ ਨਾਤੇ ਗੁਰੂ ਘਰ ਨੂੰ ਨਿਕਟ ਸੰਬੰਧੀ ਸਮਝਦਾ ਸੀ, ਨੇ ਗੁਰੂ ਸ੍ਰੀ ਹਰਿਕ੍ਰਿਸ਼ਨ ਜੀ ਨੂੰ ਬੇਨਤੀ ਪੱਤਰ ਭੇਜ ਕੇ ਯਕੀਨ ਦਿਵਾਇਆ ਕਿ ਉਹ ਦਿੱਲੀ ਉਸ ਦੇ ਮਹਿਲਾਂ ਵਿੱਚ ਮਹਿਮਾਨ ਦੇ ਤੌਰ ਤੇ ਰਹਿਣਗੇ ਅਤੇ ਔਰੰਗਜ਼ੇਬ ਨੂੰ ਕੋਈ ਕਾਰਵਾਈ ਜਬਰਨ ਨਹੀਂ ਕਰਨ ਦਿੱਤੀ ਜਾਵੇਗੀ। ਗੱਦੀ ਦਾ ਮਾਮਲਾ ਸਿੱਖ ਪੰਥ ਦਾ ਆਪਣਾ ਹੈ, ਉਸ ਵਿੱਚ ਸਿੱਖ ਪੰਥ ਦੀ ਮਰਜ਼ੀ ਵਿਰੁੱਧ ਕੋਈ ਦਖਲ ਨਹੀਂ ਦਿੱਤਾ ਜਾਵੇਗਾ। ਮਿਰਜ਼ਾ ਰਾਜਾ ਜੈ ਸਿੰਘ ਅੰਬਰ ਰਾਜ ਦੇ ਰਾਜਾ ਭਾਊ ਸਿੰਘ ਦਾ ਪੋਤਰਾ ਤੇ ਜਾਨਸ਼ੀਨ ਸੀ, ਜਿਸ ਰਾਜਾ ਭਾਊ ਸਿੰਘ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਗਵਾਲੀਅਰ ਦੇ ਕਿਲ੍ਹੇ ਤੋਂ ਆਪਣੇ ਚੋਲੇ ਦੀ ਕੰਨੀ ਫੜਾ ਕੇ ਰਿਹਾਅ ਕਰਵਾਇਆ ਸੀ। ਉਦੋਂ ਤੋਂ ਅੰਬਰ ਰਾਜ ਦੇ ਰਾਜੇ ਗੁਰੂ ਨਾਨਕ ਦੇ ਇਸ ਘਰ ਨੂੰ ਆਪਣਾ ਰਾਜ ਗੁਰੂ ਜਾਣ ਕੇ ਸਤਿਕਾਰਦੇ ਸਨ ਤੇ ਹਰ ਸਾਲ ਨਜ਼ਰਾਨੇ ਭੇਂਟ ਕਰਦੇ ਸਨ। ਫਿਰ ਰਾਜਾ ਜੈ ਸਿੰਘ ਰਾਜਕੁਮਾਰ ਹੁੰਦਿਆਂ ਕਈ ਵਾਰ ਕੀਰਤਪੁਰ ਆਇਆ ਸੀ। ਇਉਂ ਗੁਰੂ ਘਰ ਨਾਲ ਉਹਦੀ ਨੇੜਤਾ ਤੇ ਗੁਰੂ ਘਰ ਦੇ ਸਾਰੇ ਨਿਕਟਵਰਤੀ ਜਾਣੂ ਸਨ। ਦਿੱਲੀ ਦੀਆਂ ਸਿੱਖ ਸੰਗਤਾਂ ਵੀ ਜਾਣਦੀਆਂ ਸਨ ਕਿ ਮਿਰਜ਼ਾ ਰਾਜਾ ਜੈ ਸਿੰਘ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਦਿੱਲੀ ਲਿਆਉਣ ਵਿੱਚ ਕਾਮਯਾਬ ਹੋ ਜਾਵੇਗਾ।
ਉਹ ਸੱਚਮੁੱਚ ਸਫਲ ਹੋਇਆ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਕੀਰਤਪੁਰ ਸਾਹਿਬ ਤੋਂ ਦਿੱਲੀ ਲਈ ਰਵਾਨਾ ਹੋ ਪਏ। ਬਹੁਤ ਸਾਰੇ ਸਿੱਖ ਉਹਨਾਂ ਨਾਲ ਚੱਲ ਪਏ। ਜਦੋਂ ਗੁਰੂ ਜੀ ਅੰਬਾਲੇ ਕੋਲ ਪਹੁੰਚੇ ਤਾਂ ਸਿੱਖੀ ਦਾ ਪ੍ਰਚਾਰ ਕਰਨ ਲਈ ਦੀਵਾਨ ਸਜਾਇਆ ਗਿਆ। ਉਸ ਨਗਰ ਵਿੱਚ ਇੱਕ ਪੰਡਤ ਲਾਲ ਚੰਦ ਰਹਿੰਦਾ ਸੀ, ਜਿਸ ਨੂੰ ਆਪਣੀ ਵਿੱਦਿਆ ਦਾ ਬਹੁਤ ਹੰਕਾਰ ਸੀ। ਉਸਨੇ ਆਪਣੇ ਆਪ ਵਿੱਚ ਕਿਹਾ ਕਿ ਚੱਲੋ, ਇਸ ਬਾਲ ਗੁਰੂ ਨਾਲ ਚਰਚਾ ਕਰਕੇ ਆਪਣਾ ਨਾਮ ਉੱਚਾ ਕਰੀਏ। ਉਹ ਗੁਰੂ ਸਾਹਿਬ ਦੇ ਦਰਬਾਰ ਵਿੱਚ ਪਹੁੰਚ ਗਿਆ। ਉਸਨੇ ਗੁਰੂ ਸਾਹਿਬ ਨੂੰ ਕਿਹਾ, ਤੁਸੀਂ ਆਪਣੇ ਆਪ ਨੂੰ ਗੁਰੂ ਹਰਿਕ੍ਰਿਸ਼ਨ ਜੀ ਅਖਵਾਉਂਦੇ ਹੋ। ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਉਚਾਰੀ ਸੀ, ਤਾਂ ਤੁਸੀਂ ਗੀਤਾ ਦੇ ਅਰਥ ਹੀ ਕਰਕੇ ਦਿਖਾਓ। ਗੁਰੂ ਸਾਹਿਬ ਨੇ ਪੰਡਤ ਲਾਲ ਚੰਦ ਨੂੰ ਕਿਹਾ, ਤੁਸੀਂ ਇੰਜ ਕਰੋ ਕਿ ਨਗਰ ਵਿੱਚ ਕੋਈ ਆਦਮੀ ਨੂੰ ਚੁਣ ਕੇ ਬੁਲਾ ਲਿਆਓ, ਜੋ ਤੁਹਾਡੀ ਹਰ ਗੱਲ ਦਾ ਜਵਾਬ ਦੇਵੇਗਾ। ਪੰਡਤ ਲਾਲ ਚੰਦ ਛੱਜੂ ਚੀਵਰ ਨੂੰ ਗੁਰੂ ਸਾਹਿਬ ਕੋਲ ਲੈ ਆਇਆ, ਜੋ ਉਸ ਮੁਤਾਬਕ ਮਹਾਮੂਰਖ ਅਤੇ ਅਨਪੜ੍ਹ ਸੀ। ਗੁਰੂ ਸਾਹਿਬ ਨੇ ਆਪਣੀ ਛੜੀ ਛੱਜੂ ਦੇ ਸਿਰ ਉੱਪਰ ਰੱਖੀ ਅਤੇ ਪੰਡਤ ਲਾਲ ਚੰਦ ਨੂੰ ਕਿਹਾ, ਪੁੱਛੋ ਜੋ ਕੁਝ ਵੀ ਪੁੱਛਣਾ ਹੈ, ਭਾਈ ਛੱਜੂ ਤੁਹਾਡੀ ਤਸੱਲੀ ਕਰਾਏਗਾ। ਭਾਈ ਛੱਜੂ ਗੀਤਾ ਦੇ ਔਖੇ ਸ਼ਲੋਕਾਂ ਦੇ ਅਰਥ ਫਟਾਫਟ ਦੱਸੀ ਗਿਆ। ਪੰਡਤ ਲਾਲ ਚੰਦ ਸਿੱਖ ਬਣ ਗਿਆ। ਇਸ ਅਸਥਾਨ ਤੇ ਗੁਰਦੁਆਰਾ ਪੰਜੋਖਰਾ ਸਾਹਿਬ ਸੁਸ਼ੋਭਿਤ ਹੈ। ਗੁਰੂ ਹਰਿਕ੍ਰਿਸ਼ਨ ਜੀ ਦਿੱਲੀ ਪਹੁੰਚ ਗਏ। ਮਿਰਜ਼ਾ ਰਾਜਾ ਜੈ ਸਿੰਘ ਨੇ ਉਹਨਾਂ ਨੂੰ ਸਨਮਾਨ ਨਾਲ ਆਪਣੇ ਬੰਗਲੇ ਵਿੱਚ ਠਹਿਰਾਇਆ। ਬੰਗਲੇ ਵਾਲੀ ਇਹ ਜ਼ਮੀਨ ਪਹਿਲਾਂ ਰਾਇਸੀਨਾ ਪਿੰਡ ਦਾ ਹਿੱਸਾ ਸੀ। ਇਹ ਜ਼ਮੀਨ ਲੈ ਕੇ ਮਿਰਜ਼ਾ ਰਾਜਾ ਜੈ ਸਿੰਘ ਨੇ ਇੱਕ ਨਵਾਂ ਨਗਰ ਆਬਾਦ ਕਰ ਲਿਆ, ਜਿਸ ਦਾ ਨਾਂ ਜੈ ਸਿੰਘਪੁਰਾ ਰੱਖਿਆ। ਅੰਗਰੇਜ਼ਾਂ ਨੇ ਕਲਕੱਤੇ ਤੋਂ ਦਿੱਲੀ ਲਿਆਉਣ ਸਮੇਂ ਜਦੋਂ ਨਵੀਂ ਦਿੱਲੀ ਦੀ ਉਸਾਰੀ ਕੀਤੀ ਤਾਂ ਗੁਰਦੁਆਰਾ ਬੰਗਲਾ ਸਾਹਿਬ ਵਾਲੀ ਥਾਂ ਛੱਡ ਕੇ ਬਾਕੀ ਜੈ ਸਿੰਘਪੁਰਾ ਨੂੰ ਢਾਹ ਕੇ ਇਸ ਸਾਰੇ ਖੇਤਰ ਨੂੰ ਕਨਾਟ ਪਲੇਸ ਤੇ ਉਹਦੇ ਆਲੇ-ਦੁਆਲੇ ਵਾਲੇ ਹਿੱਸਿਆਂ ਵਿੱਚ ਵੰਡ ਲਿਆ। ਰਾਜਾ ਜੈ ਸਿੰਘ ਤੇ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਨੂੰ ਮਜਬੂਰ ਕੀਤਾ ਕਿ ਗੁਰੂ ਹਰਿਕ੍ਰਿਸ਼ਨ ਜੀ ਨੂੰ ਅੱਠਵੇਂ ਗੁਰੂ ਮੰਨ ਲਿਆ ਜਾਵੇ ਅਤੇ ਰਾਮ ਰਾਏ ਦੀ ਗੱਦੀ ਖੋਹਣ ਲਈ ਕੋਈ ਮਦਦ ਨਾ ਕੀਤੀ ਜਾਵੇ। ਰਾਮ ਰਾਏ ਨੂੰ ਦੇਹਰਾਦੂਨ ਚੋਖੀ ਜਾਗੀਰ ਦੇ ਦਿੱਤੀ ਗਈ, ਜਿੱਥੇ ਮਿਰਜ਼ਾ ਰਾਜਾ ਜੈ ਸਿੰਘ ਦੀ ਹਵੇਲੀ ਵਿੱਚ ਗੁਰੂ ਹਰਿਕ੍ਰਿਸ਼ਨ ਜੀ ਠਹਿਰੇ ਸਨ। ਉੱਥੇ ਹੁਣ ਗੁਰਦੁਆਰਾ ਬੰਗਲਾ ਸਾਹਿਬ ਸਥਿਤ ਹੈ।
ਗੁਰਦੁਆਰਾ ਸਾਹਿਬ ਵਿੱਚ ਇੱਕ ਚੁਬੱਚਾ ਹੈ, ਜਿਸ ਵਿੱਚ ਚਰਨਾਮ੍ਰਿਤ ਰੂਪੀ ਜਲ ਰੱਖਿਆ ਜਾਂਦਾ ਹੈ, ਜਿਸ ਤੋਂ ਰੋਗੀਆਂ ਦੇ ਦੁੱਖ ਦੂਰ ਹੁੰਦੇ ਹਨ। ਦਿੱਲੀ ਸ਼ਹਿਰ ਵਿੱਚ ਬਾਲਾ ਗੁਰੂ ਜੀ ਦਾ ਅਜਿਹਾ ਪ੍ਰਭਾਵ ਪਿਆ ਕਿ ਲੋਕ ਹੜ੍ਹ ਵਾਂਗ ਉਹਨਾਂ ਦੀ ਚਰਨ ਸ਼ਰਨ ਪ੍ਰਾਪਤ ਕਰਨ ਲਈ ਆਉਣ ਲੱਗੇ। ਮੁਸਲਮਾਨ ਉਹਨਾਂ ਨੂੰ ਬਾਲਾ ਪੀਰ ਅਤੇ ਹਿੰਦੂ ਬਾਲਾ ਗੁਰੂ ਕਹਿੰਦੇ। ਸ਼ਹਿਰ ਵਿੱਚ ਚੇਚਕ ਤੇ ਹੈਜ਼ੇ ਦੀ ਹਵਾ ਫੈਲੀ ਹੋਈ ਸੀ। ਹਜ਼ਾਰਾਂ ਲੋਕ ਰੋਗਗ੍ਰਸਤ ਹੋ ਕੇ ਕਸ਼ਟ ਵਿੱਚ ਕੁਰਲਾ ਰਹੇ ਸਨ। ਗੁਰੂ ਸਾਹਿਬ ਨੇ ਬੇਅੰਤ ਰੋਗੀਆਂ ਦੇ ਦੁੱਖ ਦੂਰ ਕੀਤੇ। ਅਨੇਕਾਂ ਰੋਗੀ ਬੰਗਲੇ ਵਿੱਚ ਉਹਨਾਂ ਦੇ ਨਿਵਾਸ ਅਸਥਾਨ ਤੇ ਆਉਂਦੇ ਅਤੇ ਚਰਨਾਮ੍ਰਿਤ ਲੈ ਕੇ ਸੁਖੀ ਹੁੰਦੇ। ਅੰਤ ਵਿੱਚ ਉਹਨਾਂ ਨੇ ਸਭ ਲੋਕਾਈ ਦਾ ਦੁੱਖ ਆਪਣੇ ਸਰੀਰ ਉੱਤੇ ਲੈ ਲਿਆ। ਉਹਨਾਂ ਨੂੰ ਵੀ ਚੇਚਕ ਨਿਕਲ ਆਈ। ਗੁਰੂ ਜੀ ਨੇ ਇੱਛਾ ਪ੍ਰਗਟ ਕੀਤੀ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਗਰੀਬਾਂ, ਅਨਾਥਾਂ ਤੇ ਦੁਖੀਆਂ ਦੇ ਨੇੜੇ ਜਮੁਨਾ ਕਿਨਾਰੇ ਕੀਤਾ ਜਾਏ। ਇਸ ਸਥਾਨ ਤੇ ਗੁਰੂ ਜੀ ਜੋਤੀ ਜੋਤ ਸਮਾ ਗਏ, ਜੋ ਬਾਲਾ ਸਾਹਿਬ ਗੁਰਦੁਆਰੇ ਨਾਂ ਨਾਲ ਪ੍ਰਸਿੱਧ ਹੈ। ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।